ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਮੁੰਡਾ ਦੁਨੀਆ ਲਈ ਗੁੰਡਾ ਫਿਰ ਆ ਗਿਆ ਤੁਹਾਡਾ ਪਿਆਰ ਲੈਣ ਲਈ ਇੱਕ ਨਵੀਂ ਚੱਕ ਲੋ ਧਰ ਲੋ ਵੀਡੀਓ ਦੇ ਅੰਦਰ। ਹਰ ਪਾਸੇ ਚੱਕ ਲੋ ਧਰ ਲੋ, ਚੱਕ ਲੋ ਧਰ ਲੋ ਹੋਈ ਪਈ ਹੈ। ਜੇ ਨਹੀਂ ਯਕੀਨ ਆਉਂਦਾ ਤਾਂ ਤੁਹਾਨੂੰ ਇਸ ਵੀਡੀਓ ਦੇ ਅੰਦਰ ਅਸੀਂ ਸਾਬਿਤ ਕਰ ਦਿਆਂਗੇ, ਕਿਉਂਕਿ ਇੰਡੀਆ ਵਿੱਚ ਆਰ ਐਸ ਐਸ ਬੀਜੇਪੀ ਦਾ ਹਰ ਇੱਕ ਬੰਦਾ ਰਾਹੁਲ ਗਾਂਧੀ ਨੂੰ ਗਾਲਾਂ ਕੱਢ ਰਿਹਾ, ਰਾਹੁਲ ਗਾਂਧੀ ਨੂੰ ਬਹੁਤ ਹੀ ਗਲਤ ਬੋਲ ਰਿਹਾ। ਕਿਉਂ ਬੋਲ ਰਿਹਾ? ਚਾਹੇ ਉਹਦੇ ਪੱਗ ਬੰਨੀ ਆ, ਚਾਹੇ ਉਹ ਮੋਨਾ ਘੋਨਾ, ਚਾਹੇ ਉਹ ਦੇਸ਼ ਦਾ ਵਿੱਤ ਮੰਤਰੀ ਹੈ, ਕੋਈ ਵੀ ਬੰਦਾ ਬੀਜੇਪੀ ਪਾਰਟੀ ਦਾ ਇੱਕ ਇੱਕ ਬੰਦਾ ਰਾਹੁਲ ਗਾਂਧੀ ਨੂੰ ਗਾਲਾਂ ਕੱਢ ਰਿਹਾ, ਕਿਉਂਕਿ Rahul Gandhi U S A ਦੌਰੇ ਤੇ ਗਏ ਹੋਏ ਨੇ। ਉਹਨਾਂ ਨੇ ਸਿੱਖਾਂ ਦੇ ਹੱਕ ਵਿੱਚ ਇੱਕ ਬਿਆਨ ਦੇ ਦਿੱਤਾ। ਇਹ ਸੱਚਾਈ ਕਹੀ ਆ ਉਹਨਾਂ ਨੇ, ਕੁਛ ਗਲਤ ਨਹੀਂ ਕਿਹਾ। ਪਰ ਜਿਹੜੇ ਇੱਥੋਂ ਦੇ ਬੀਜੇਪੀ ਦੇ ਲੀਡਰ ਨੇ, ਉਹਨਾਂ ਦੀ ਸਰਕਾਰ ਹੈਗੀ ਹੈ ਇੰਡੀਆ ਅੰਦਰ, ਉਹ ਇਸ ਗੱਲ ਨੂੰ ਮੰਨਣ ਤੋਂ ਇਨਕਾਰ ਕਰਦੇ ਨੇ। ਉਹਨਾਂ ਨੇ ਕੀ ਕਿਹਾ? ਉਹਨਾਂ ਨੇ ਕਿਹਾ ਕਿ ਇੰਡੀਆ ਅੰਦਰ ਸਿੱਖ ਆਪਣੀ ਪੱਗ ਨਹੀਂ ਪਾ ਸਕਦੇ, ਸਿੱਖ ਆਪਣੀ ਕਿਰਪਾਨ ਪਾ ਕੇ ਟਰੈਵਲ ਨਹੀਂ ਕਰ ਸਕਦੇ। ਉਹਨਾਂ ਨੇ ਮੇਨ ਗੱਲ ਇਹ ਕਹਿ ਦਿੱਤੀ ਹੈ ਕਿ ਸਿੱਖਾਂ ਨੂੰ ਆਪਣੀ ਪੱਗ ਤੇ ਕੜਾ ਵੀ ਨਹੀਂ ਪਾਉਣ ਦਿੱਤਾ ਜਾਂਦਾ ਇੰਡੀਆ ਵਿੱਚ। ਇਹ ਗੱਲ ਬਿਲਕੁਲ ਜਾਇਜ਼ ਹੈ, ਕਿਉਂਕਿ ਅਸੀਂ ਕਿਤੇ ਵੀ ਦੇਖ ਲਈਏ, ਕੋਈ ਵੀ ਪੇਪਰ ਦੇਣ ਜਾਂਦਾ ਜਦੋਂ ਸਾਡਾ ਜਵਾਕ, ਸਾਡਾ ਭਰਾ, ਸਾਡੀ ਭੈਣ, ਤਾਂ ਉਹਦਾ ਸਭ ਤੋਂ ਪਹਿਲਾਂ ਕੜਾ ਲਵਾਇਆ ਜਾਂਦਾ, ਫਿਰ ਉਹਦੀ ਪੱਗ ਚੈੱਕ ਕੀਤੀ ਜਾਂਦੀ ਹੈ। ਕਈ ਥਾਵਾਂ ਤੇ ਤਾਂ ਪੱਗ ਲਵਾ ਕੇ ਪੱਗ ਚੈੱਕ ਕੀਤੀ ਜਾਂਦੀ ਹੈ, ਕਿਤੇ ਕੋਈ ਸਮੱਗਰੀ ਤਾਂ ਨਹੀਂ। ਸਾਡੇ ਲਈ ਇਹ ਚੀਜ਼ਾਂ ਸਾਡੇ ਗੁਰੂ ਦੇ ਨਾਲ ਦੀਆਂ ਨੇ, ਸਾਡੇ ਗੁਰੂ ਨੇ ਬਖਸ਼ੀਆਂ ਨੇ, ਸਾਡੀ ਜੀਵਨ ਤੋਂ ਉੱਤੇ ਦੀਆਂ ਇਹ ਗੱਲਾਂ ਨੇ, ਜਿਨ੍ਹਾਂ ਉੱਤੇ ਅਸੀਂ ਕਦੇ ਵੀ ਕੋਈ ਵੀ ਇਹੋ ਜਿਹੀ ਆਂਚ ਨਹੀਂ ਆਉਣ ਦਿੰਦੇ ਜਿਹਦੇ ਨਾਲ ਸਿੱਖੀ ਧਰਮ ਦੀ ਬੇਅਦਬੀ ਹੋਵੇ। ਪਰ ਸਾਡੇ ਨਾਲ ਇਹੋ ਜਿਹੇ ਦੁਸ਼ਕਰਮ ਕੀਤੇ ਜਾਂਦੇ ਨੇ, ਇਹੋ ਜਿਹੇ ਵਿਵਹਾਰ ਕੀਤੇ ਜਾਂਦੇ ਨੇ ਜਿਹੜੇ ਕਿ ਸਾਡੇ ਨਾ ਸਹਿਣਯੋਗ ਹੁੰਦੇ ਨੇ। ਉਹੀ ਗੱਲ ਹੈ ਜਿਹੜੀ ਰਾਹੁਲ ਗਾਂਧੀ ਨੇ ਯੂ ਐਸ ਏ ਜਾ ਕੇ ਕਹਿ ਦਿੱਤੀ, ਯੂ ਐਸ ਏ ਦੀ ਸਟੇਜ ਉੱਤੇ ਖੜ੍ਹ ਕੇ ਕਹਿ ਦਿੱਤੀ ਕਿ ਸਿੱਖਾਂ ਨੂੰ ਇੰਡੀਆ ਦੇ ਅੰਦਰ ਪੱਗ ਪਾਉਣ ਦਾ ਜਾਂ ਕੜੇ ਪਾਉਣ ਦਾ ਅਧਿਕਾਰ ਵੀ ਨਹੀਂ ਰਿਹਾ। ਇਹਦੇ ਤੇ ਹੀ ਗੁਰਪਤਵੰਤ ਸਿੰਘ ਪੰਨੂ, ਜੋ ਖਾਲਿਸਤਾਨੀ ਲੀਡਰ ਹੈ, ਉਹਨਾਂ ਨੇ ਬਿਆਨ ਦਿੱਤਾ ਕਿ ਇਹੀ ਕਾਰਨ ਹੈ ਸਾਡੇ ਖਾਲਿਸਤਾਨ ਮੰਗਣ ਦਾ, ਜਿਹਦੇ ਕਰਕੇ ਸਾਰੀ B J P R S S party Rahul Gandhi ਨੂੰ ਦੇਸ਼ ਵਿਰੋਧੀ ਦੱਸਦੀ ਹੈ। ਉਹ ਕਹਿੰਦੀ ਹੈ ਕਿ ਇਹ ਦੇਸ਼ ਨੂੰ ਤੋੜਨ ਦੀਆਂ ਨੀਤੀਆਂ ਘੜਦੇ ਨੇ, ਦੇਸ਼ ਨੂੰ ਤੋੜਨ ਵਾਲਿਆਂ ਦੇ ਨਾਲ ਰਲ ਮਿਲ ਕੇ ਬਹਿੰਦੇ ਨੇ। ਪਰ ਜਿੱਥੇ ਸੱਚ ਦੀ ਗੱਲ ਆਵੇ, ਉਹ ਦੇਸ਼ ਤੋੜਨ ਵਾਲੀ ਗੱਲ ਹੋ ਜਾਂਦੀ ਹੈ। ਕੋਈ ਵੀ ਕੁਰਸੀ ਤੇ ਜਿਹੜਾ ਬੰਦਾ ਬੈਠਾ ਹੈ, ਉਹ ਸੱਚ ਸੁਣਨਾ ਨਹੀਂ ਚਾਹੁੰਦਾ, ਆਪਣਾ ਦਬਦਬਾ ਬਣਾਈ ਰੱਖਣਾ ਚਾਹੁੰਦਾ ਹੈ। ਜਿਵੇਂ ਹੁਣ ਰਾਹੁਲ ਗਾਂਧੀ ਨੇ ਇਹ ਗੱਲ ਕਹਿ ਦਿੱਤੀ ਹੈ ਤੇ ਇਹਨੂੰ ਮੰਨਿਆ ਕਿਉਂ ਨਹੀਂ ਜਾਂਦਾ ਕਿ ਇਹ ਸੱਚ ਨਹੀਂ ਹੈ? ਪਿੱਛੇ ਜੇ ਇੱਕ ਮੈਟਰੋ ਕੇਸ ਸਾਹਮਣੇ ਆਇਆ ਸੀ, ਜਿਹਦੇ ਵਿੱਚ ਇੱਕ ਟੀਟੀ ਸਰਦਾਰ ਸਿੰਘ ਸਾਹਿਬ ਸੀਗੇ, ਉਹ ਟਿਕਟ ਚੈੱਕ ਕਰ ਰਹੇ ਸੀਗੇ। ਚਾਰ ਪੰਜ ਮੁੰਡਿਆਂ ਦੇ ਕੋਲ ਗਏ, ਜੋ ਟਿਕਟ ਚੈੱਕ ਕਰਨ ਗਏ ਤਾਂ ਉਹ ਮੁੰਡਿਆਂ ਨੇ ਉਹਨਾਂ ਦੀ ਦਾੜ੍ਹੀ ਪੁੱਟ, ਉਹਨਾਂ ਦੀ ਦਸਤਾਰ ਲਾਹੀ ਗਈ। ਕਿ ਉਹ ਸਿੱਖ ਵਿਰੋਧੀ ਗੱਲ ਨਹੀਂ ਸੀ? ਤੁਸੀਂ ਉਹਨਾਂ ਨੂੰ ਚੰਗੀ ਤਰ੍ਹਾਂ ਸਜ਼ਾ ਕਿਉਂ ਨਹੀਂ ਦਿੱਤੀ? ਜਿਹੜੇ ਬੰਦੇ ਸਿੱਖਾਂ ਨਾਲ ਇਹੋ ਜਿਹੇ ਕੰਮ ਕਰਦੇ ਨੇ, ਉਹਨਾਂ ਨੂੰ ਸਜ਼ਾ ਦੇਣ ਦਾ ਹੱਕ ਵੀ ਤੁਹਾਡਾ ਹੈ, ਪਰ ਤੁਸੀਂ ਉਹ ਸਜ਼ਾ ਕਿਉਂ ਨਹੀਂ ਦਿੰਦੇ? ਜੁੜੇ ਰਹੋ ਸਾਡੇ ਨਾਲ, ਚੱਕ ਲੋ ਧਰ ਲੋ ਪ੍ਰੋਗਰਾਮ ਅਸੀਂ ਲੈ ਕੇ ਆਉਂਦੇ ਰਹਾਂਗੇ, ਇਹੋ ਜਿਹੀਆਂ ਗੱਲਾਂ ਅਸੀਂ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰਕੇ ਚੈਨਲ ਨੂੰ ਲਾਈਕ ਜ਼ਰੂਰ ਕਰਿਓ ਤੇ ਸ਼ੇਅਰ ਕਰੋ ਆਪਣੇ ਆਪਣੇ ਖਾਸ ਮਿੱਤਰਾਂ ਦੇ ਨਾਲ, ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਕਿ ਸਾਡੇ ਸਿੱਖ ਭਰਾਵਾਂ ਨਾਲ ਕੀ ਕੁਝ ਹੋ ਰਿਹਾ ਹੈ।